ਹਾਂਜੀ ਸਰ, ਆਪਣਾ ਨਾਮ ਦੱਸ ਕੇ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ?
ਹਾਂ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦਾ ਸੂਬਾ ਦਫ਼ਤਰ ਸਕੱਤਰ ਗੁਰਬਚਨ ਸਿੰਘ ਚੱਬਾ। ਅੱਜ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਕਿ punjab ਆਪਣਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਖੇਤੀ ਮੰਡੀ ਆਪਣਾ ਜਿਹੜੀ ਆ ਉਹਦੀਆਂ ਨੀਤੀਆਂ, ਜਿਹੜਾ ਦਾ ਖਰੜਾ ਜਿਹੜਾ ਵਾ ਮੰਡੀਕਰਨ ਦਾ ਜਿਹੜਾ ਵਾ 2024 ਆ, ਉਹ ਲਾਗੂ ਕਰਨ ਵਾਸਤੇ ਸੂਬਿਆਂ ਨੂੰ ਭੇਜਿਆ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਭੁੱਗਾ ਲਾ ਕੇ ਤੇ ਕਾਪੀਆਂ ਜਿਹੜੀਆਂ ਸਾੜਾਂਗੇ, ਸਾੜ ਕੇ ਕਾਪੀਆਂ ਤੇ ਉਹ ਵਿਰੋਧ ਕਰਾਂਗੇ। ਮੋਦੀ ਸਰਕਾਰ ਨੂੰ ਚੇਤਾਵਨੀ ਆ ਵੀ ਉਹ ਆਪਣੇ ਜਿਹੜੇ ਕਾਨੂੰਨ ਹੈ ਵਾਪਸ ਲਵੇ। ਇਹ ਕਾਨੂੰਨ ਜਿਹੜੇ ਤਿੰਨ ਆ, 750 ਤੋਂ ਵੱਧ ਦਿੱਲੀ ਅੰਦੋਲਨ 'ਚ ਅਸੀਂ ਸ਼ਹੀਦੀਆਂ ਦੇ ਕੇ ਵਾਪਸ ਕਰਾਇਆ ਤੇ ਮੋਦੀ ਸਰਕਾਰ ਟੇਢੇ ਢੰਗ ਨਾਲ ਜਿਹੜਾ ਵਾ ਲਾਗੂ ਕਰਨਾ ਚਾਹੁੰਦੀ ਆ। ਇਸ ਕਰਕੇ ਬਿਲਕੁਲ ਜਿਹੜਾ ਵਾ ਇਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਇਹ ਕਿਸੇ ਵੀ ਕਿਸਾਨ ਦੇ, ਮਜ਼ਦੂਰ ਦੇ, ਆਮ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਗੇ। ਇਹ ਸਾਡੀ ਪਹੁੰਚ ਤੋਂ ਸਾਰਾ ਕੁਝ ਜਿਹੜਾ ਵਾ ਬਾਹਰ ਹੋਣਾ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਲੋਹੜੀ ਦਾ ਦਿਨ ਹੀ ਕਿਉਂ ਚੁਣਿਆ ਗਿਆ ਜੀ?
ਵੇਖੋ, ਲੋਹੜੀ ਵਾਲੇ ਦਿਨ ਹਰ ਘਰ ਦੇ ਵਿੱਚ ਜਿਹੜਾ ਭੁੱਗਾ ਬਾਲਿਆ ਜਾਂਦਾ ਤੇ ਅਸੀਂ ਇਸ ਚੀਜ਼ ਨੂੰ ਚੁਣ ਕੇ ਹਰ ਪਿੰਡ ਪੱਧਰ ਤੇ ਜਿਹੜਾ ਵਾ ਭੁੱਗਾ ਬਾਲ ਕੇ ਤੇ ਜਿਹੜਾ ਆਰਡੀਨੈਂਸ 2024 ਜਿਹੜੇ ਆ ਖੇਤੀ ਮੰਡੀਕਰਨ ਦੀ ਨਿੱਜੀ ਨੀਤੀਆਂ ਵਾ, ਇਹਨਾਂ ਦਾ ਜਿਹੜਾ ਵਾ ਉਹ ਕਾਪੀਆਂ ਦੇ ਵਿੱਚ ਸਾੜ ਕੇ ਪੂਰੀ ਤਰ੍ਹਾਂ ਪਿੰਡ ਪੱਧਰ ਤੋਂ ਜਿਹੜਾ ਵਾ ਉਹ ਵਿਰੋਧ ਜਿਹੜਾ ਵਾ ਜਤਾਵਾਂਗੇ। ਤਾਂ ਕਰਕੇ ਅਸੀਂ ਲੋਹੜੀ ਵਾਲੇ ਦਿਨ ਦੋਵਾਂ ਫੋਰਮਾਂ ਵੱਲੋਂ ਜੋ ਐਲਾਨ ਕੀਤਾ ਵਾ ਉਹ ਅਸੀਂ ਜਿਹੜਾ ਵਾ ਇਹ ਕਰਕੇ ਅੱਜ ਕੀਤਾ ਜੀ।
Punjab ਦੇ ਵਿੱਚ ਪਹਿਲੀ ਵਾਰੀ ਆਟਾ ਇੰਨਾ ਮਹਿੰਗਾ ਹੋ ਰਿਹਾ, ਕੀ ਕਾਰਨ ਆ, ਕਾਹਦੀ ਗੱਲੋਂ ਇੰਨਾ ਆਟਾ ਮਹਿੰਗਾ ਹੋ ਰਿਹਾ?
ਵੇਖੋ ਜੀ, ਸਾਡੀ ਲੜਾਈ ਆ ਸ਼ੰਭੂ ਖਨੌਰੀ ਬਾਰਡਰ ਤੇ ਅੱਜ ਵੇਖੋ ਤੇ 12 ਮਹੀਨੇ ਜਿਹੜੇ ਆ ਸਾਲ ਹੋ ਗਿਆ ਵਾ ਲਗਭਗ ਉੱਥੇ ਸਾਡੀ ਲੜਾਈ ਚੱਲ ਰਹੀ ਆ ਤੇ MSP ਦੀ ਲੜਾਈ ਨੂੰ ਲੈ ਕੇ ਚੱਲ ਰਹੇ ਆ। ਇਹੀ ਕਾਰਨ ਆ ਵੀ ਅੱਜ ਜਿਹੜਾ 21, 2200, 2300 ਨੂੰ ਸਾਡੇ ਕੋਲ ਕਣਕ ਖਰੀਦੀ ਮੰਡੀ ਦੇ ਵਿੱਚ ਤੇ ਲੋਕਾਂ ਨੂੰ 40 ਰੁਪਏ ਕਿਲੋ ਆਟਾ ਮਿਲ ਰਿਹਾ। ਇਹੀ ਕਰਕੇ ਅਸੀਂ ਨੇ ਵੀ MSP ਦਾ ਖਰੀਦ ਗਰੰਟੀ ਕਾਨੂੰਨ ਹੋਵੇ ਤੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਜਿਹੜਾ ਵਾ ਆਟਾ, ਦਾਲ ਜਿਹੜੀਆਂ ਵਾ, ਅਨਾਜ ਜਿਹੜਾ ਬਾਹਰ ਨਾ ਆਵੇ। ਇਹੀ ਵਜ੍ਹਾ ਵਾ ਵੀ ਇਹ ਜਿਹੜੇ ਇੱਕ ਕਾਨੂੰਨ ਲਾਗੂ ਕਰਕੇ ਤੋਂ ਸਾਰਾ ਕਾਰਪੋਰੇਟ ਦੇ ਅਡਾਨੀਆਂ ਬਣ ਕੇ ਦੇ ਹੱਥ ਦੇ ਵਿੱਚ ਦੇਣਾ ਚਾਹੁੰਦੀ ਆ, ਜਿਹਦੀ ਵਜ੍ਹਾ ਨਾਲ ਅੱਜ ਵੇਖੋ ਵੀ 21, 22 ਰੁਪਏ ਕਿਲੋ ਵਾਲੀ ਕਣਕ ਜਿਹੜੀ ਆ 40 ਰੁਪਏ ਆਮ ਜਿਹੜਾ ਵਾ ਖਪਤਕਾਰ ਆ ਉਹਨੂੰ ਜਿਹੜਾ ਵਾ ਆਟਾ ਵਾ ਉਹਨੂੰ ਮਿਲ ਰਿਹਾ ਵਾ।
10 ਮਿੰਟ ਕਰਿਓ ਮੇਰੇ ਬੈਠ ਕੇ, ਸਿਰਫ 5 ਮਿੰਟ ਰੁਕੋ, ਸਿਰਫ 5 ਮਿੰਟ, ਆਪ 5 ਮਿੰਟ ਤੱਕ ਕਰ ਦਿਓ ਮੈਨੂੰ।
ਇਹ ਬਹੁਤ ਵੱਡੀ ਜਿਹੜੀ ਆ ਲੁੱਟ ਹੋਊਗੀ ਆਉਣ ਵਾਲੇ ਸਮੇਂ 'ਚ, ਇਹ ਅਡਾਨੀਆਂ ਅੰਬਾਨੀਆਂ ਦੇ ਸਾਈਲੋ ਗੋਦਾਮ ਜਿਹੜੇ ਬਣ ਕੇ ਉਹਨਾਂ ਦੇ ਅਨਾਜ ਜਦੋਂ ਉਹ ਬੰਦ ਹੋਊਗਾ। ਇਸ ਕਰਕੇ ਸਾਡੀ ਲੜਾਈ ਆ ਵੀ ਅਸੀਂ ਜਿਹੜਾ ਵਾ MSP ਦੀ ਖਰੀਦ ਗਰੰਟੀ ਕਾਨੂੰਨ ਮੰਗਦੇ
ਧੰਨਵਾਦ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ?
ਹਾਂ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦਾ ਸੂਬਾ ਦਫ਼ਤਰ ਸਕੱਤਰ ਗੁਰਬਚਨ ਸਿੰਘ ਚੱਬਾ। ਅੱਜ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਕਿ punjab ਆਪਣਾ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਖੇਤੀ ਮੰਡੀ ਆਪਣਾ ਜਿਹੜੀ ਆ ਉਹਦੀਆਂ ਨੀਤੀਆਂ, ਜਿਹੜਾ ਦਾ ਖਰੜਾ ਜਿਹੜਾ ਵਾ ਮੰਡੀਕਰਨ ਦਾ ਜਿਹੜਾ ਵਾ 2024 ਆ, ਉਹ ਲਾਗੂ ਕਰਨ ਵਾਸਤੇ ਸੂਬਿਆਂ ਨੂੰ ਭੇਜਿਆ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਭੁੱਗਾ ਲਾ ਕੇ ਤੇ ਕਾਪੀਆਂ ਜਿਹੜੀਆਂ ਸਾੜਾਂਗੇ, ਸਾੜ ਕੇ ਕਾਪੀਆਂ ਤੇ ਉਹ ਵਿਰੋਧ ਕਰਾਂਗੇ। ਮੋਦੀ ਸਰਕਾਰ ਨੂੰ ਚੇਤਾਵਨੀ ਆ ਵੀ ਉਹ ਆਪਣੇ ਜਿਹੜੇ ਕਾਨੂੰਨ ਹੈ ਵਾਪਸ ਲਵੇ। ਇਹ ਕਾਨੂੰਨ ਜਿਹੜੇ ਤਿੰਨ ਆ, 750 ਤੋਂ ਵੱਧ ਦਿੱਲੀ ਅੰਦੋਲਨ 'ਚ ਅਸੀਂ ਸ਼ਹੀਦੀਆਂ ਦੇ ਕੇ ਵਾਪਸ ਕਰਾਇਆ ਤੇ ਮੋਦੀ ਸਰਕਾਰ ਟੇਢੇ ਢੰਗ ਨਾਲ ਜਿਹੜਾ ਵਾ ਲਾਗੂ ਕਰਨਾ ਚਾਹੁੰਦੀ ਆ। ਇਸ ਕਰਕੇ ਬਿਲਕੁਲ ਜਿਹੜਾ ਵਾ ਇਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ। ਇਹ ਕਿਸੇ ਵੀ ਕਿਸਾਨ ਦੇ, ਮਜ਼ਦੂਰ ਦੇ, ਆਮ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਗੇ। ਇਹ ਸਾਡੀ ਪਹੁੰਚ ਤੋਂ ਸਾਰਾ ਕੁਝ ਜਿਹੜਾ ਵਾ ਬਾਹਰ ਹੋਣਾ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਲੋਹੜੀ ਦਾ ਦਿਨ ਹੀ ਕਿਉਂ ਚੁਣਿਆ ਗਿਆ ਜੀ?
ਵੇਖੋ, ਲੋਹੜੀ ਵਾਲੇ ਦਿਨ ਹਰ ਘਰ ਦੇ ਵਿੱਚ ਜਿਹੜਾ ਭੁੱਗਾ ਬਾਲਿਆ ਜਾਂਦਾ ਤੇ ਅਸੀਂ ਇਸ ਚੀਜ਼ ਨੂੰ ਚੁਣ ਕੇ ਹਰ ਪਿੰਡ ਪੱਧਰ ਤੇ ਜਿਹੜਾ ਵਾ ਭੁੱਗਾ ਬਾਲ ਕੇ ਤੇ ਜਿਹੜਾ ਆਰਡੀਨੈਂਸ 2024 ਜਿਹੜੇ ਆ ਖੇਤੀ ਮੰਡੀਕਰਨ ਦੀ ਨਿੱਜੀ ਨੀਤੀਆਂ ਵਾ, ਇਹਨਾਂ ਦਾ ਜਿਹੜਾ ਵਾ ਉਹ ਕਾਪੀਆਂ ਦੇ ਵਿੱਚ ਸਾੜ ਕੇ ਪੂਰੀ ਤਰ੍ਹਾਂ ਪਿੰਡ ਪੱਧਰ ਤੋਂ ਜਿਹੜਾ ਵਾ ਉਹ ਵਿਰੋਧ ਜਿਹੜਾ ਵਾ ਜਤਾਵਾਂਗੇ। ਤਾਂ ਕਰਕੇ ਅਸੀਂ ਲੋਹੜੀ ਵਾਲੇ ਦਿਨ ਦੋਵਾਂ ਫੋਰਮਾਂ ਵੱਲੋਂ ਜੋ ਐਲਾਨ ਕੀਤਾ ਵਾ, ਉਹ ਅਸੀਂ ਜਿਹੜਾ ਵਾ ਇਹ ਕਰਕੇ ਅੱਜ ਕੀਤਾ ਜੀ।
Punjab ਦੇ ਵਿੱਚ ਪਹਿਲੀ ਵਾਰੀ ਆਟਾ ਇੰਨਾ ਮਹਿੰਗਾ ਹੋ ਰਿਹਾ, ਕੀ ਕਾਰਨ ਆ, ਕਾਹਦੀ ਗੱਲੋਂ ਇੰਨਾ ਆਟਾ ਮਹਿੰਗਾ ਹੋ ਰਿਹਾ?
ਵੇਖੋ ਜੀ, ਸਾਡੀ ਲੜਾਈ ਆ ਸ਼ੰਭੂ ਖਨੌਰੀ ਬਾਰਡਰ ਤੇ ਅੱਜ ਵੇਖੋ ਤੇ 12 ਮਹੀਨੇ ਜਿਹੜੇ ਆ ਸਾਲ ਹੋ ਗਿਆ ਵਾ ਲਗਭਗ ਉੱਥੇ ਸਾਡੀ ਲੜਾਈ ਚੱਲ ਰਹੀ ਆ ਤੇ ਐਮਐਸਪੀ ਦੀ ਲੜਾਈ ਨੂੰ ਲੈ ਕੇ ਚੱਲ ਰਹੇ ਆ। ਇਹੀ ਕਾਰਨ ਆ ਵੀ ਅੱਜ ਜਿਹੜਾ 21, 2200, 2300 ਨੂੰ ਸਾਡੇ ਕੋਲ ਕਣਕ ਖਰੀਦੀ ਮੰਡੀ ਦੇ ਵਿੱਚ ਤੇ ਲੋਕਾਂ ਨੂੰ 40 ਰੁਪਏ ਕਿਲੋ ਆਟਾ ਮਿਲ ਰਿਹਾ। ਇਹੀ ਕਰਕੇ ਅਸੀਂ ਨੇ ਵੀ ਐਮਐਸਪੀ ਦਾ ਖਰੀਦ ਗਰੰਟੀ ਕਾਨੂੰਨ ਹੋਵੇ ਤੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਜਿਹੜਾ ਵਾ ਆਟਾ, ਦਾਲ ਜਿਹੜੀਆਂ ਵਾ, ਅਨਾਜ ਜਿਹੜਾ ਬਾਹਰ ਨਾ ਆਵੇ। ਇਹੀ ਵਜ੍ਹਾ ਵਾ ਵੀ ਇਹ ਜਿਹੜੇ ਇੱਕ ਕਾਨੂੰਨ ਲਾਗੂ ਕਰਕੇ ਤੋਂ ਸਾਰਾ ਕਾਰਪੋਰੇਟ ਦੇ ਅਡਾਨੀਆਂ ਬਣ ਕੇ ਦੇ ਹੱਥ ਦੇ ਵਿੱਚ ਦੇਣਾ ਚਾਹੁੰਦੀ ਆ, ਜਿਹਦੀ ਵਜ੍ਹਾ ਨਾਲ ਅੱਜ ਵੇਖੋ ਵੀ 21, 22 ਰੁਪਏ ਕਿਲੋ ਵਾਲੀ ਕਣਕ ਜਿਹੜੀ ਆ 40 ਰੁਪਏ ਆਮ ਜਿਹੜਾ ਵਾ ਖਪਤਕਾਰ ਆ ਉਹਨੂੰ ਜਿਹੜਾ ਵਾ ਆਟਾ ਵਾ ਉਹਨੂੰ ਮਿਲ ਰਿਹਾ ਵਾ।
10 ਮਿੰਟ 'ਚ ਕਰਿਓ ਮੈਨੂੰ ਬੈਕ, ਸਿਰਫ 5 ਮਿੰਟ ਰੁਕੋ, ਸਿਰਫ 5 ਮਿੰਟ, 5 ਮਿੰਟ ਤੱਕ ਕਰ ਦਿਓ ਮੈਨੂੰ।
ਇਹ ਬਹੁਤ ਵੱਡੀ ਜਿਹੜੀ ਆ ਲੁੱਟ ਹੋਊਗੀ ਆਉਣ ਵਾਲੇ ਸਮੇਂ 'ਚ, ਇਹ ਅਡਾਨੀਆਂ ਅੰਬਾਨੀਆਂ ਦੇ ਸੈਲੋ ਗੋਦਾਮ ਜਿਹੜੇ ਬਣ ਕੇ ਉਹਨਾਂ ਦੇ ਅਨਾਜ ਜਦੋਂ ਉਹ ਬੰਦ ਹੋਊਗਾ। ਇਸ ਕਰਕੇ ਸਾਡੀ ਲੜਾਈ ਆ ਵੀ ਅਸੀਂ ਜਿਹੜਾ ਵਾ ਐਮਐਸਪੀ ਦੀ ਖਰੀਦ ਗਰੰਟੀ ਕਾਨੂੰਨ ਮੰਗਦੇ ਹਾਂ।
ਧੰਨਵਾਦ।